ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ। ਹਾਂ, ਸਭ ਤੋਂ ਵੱਡੀ ਸਮੱਸਿਆ ਅੱਜ ਸਾਡੇ ਇਲਾਕੇ ਦੀ ਜਿਹੜੀ ਉਹ ਹੈ ਸੜਕਾਂ ਦੀ, ਕਿਉਂਕਿ ਕੋਈ ਪਿੰਡ ਨੂੰ ਜਿਹੜੀ ਜੋੜਦੀ ਫਤਿਹਗੜ੍ਹ ਸਾਹਿਬ ਨੂੰ ਸੜਕ ਹੈ, ਉਹ ਸੜਕਾਂ ਦਾ ਇੰਨਾ ਕੁ ਮਾੜਾ ਹਾਲ ਹੈ ਵੀ ਲੰਘਣਾ ਔਖਾ ਹੋਇਆ ਹੈ। ਆ ਗਾਹਾਂ ਅੱਗੇ ਬਰਾਸ ਬਰੂਸ ਨੂੰ ਤਾਂ ਕੋਈ ਰਸਤਾ ਹੀ ਨਹੀਂ ਹੈ। ਤੁਸੀਂ ਇਹ ਦੇਖ ਲਓ ਵੀ ਆਹ ਜਿਹੜੀ ਸੜਕ ਇੱਥੇ ਆਉਣ ਦਾ ਕਾਰਨ ਸਾਡਾ ਕੀ ਆ ਮਕਸਦ, ਕਿਉਂਕਿ ਮੈਂ ਦਸ ਪੰਦਰਾਂ ਦਿਨ ਤੋਂ ਇਹ ਟੋਟਲੀ ਜ਼ਿਲ੍ਹੇ ਦੀਆਂ ਸੜਕਾਂ ਬਾਰੇ ਜਾਣਕਾਰੀ ਲਈ ਪਹਿਲਾਂ ਵੀ ਕਿੱਥੇ ਕਿੱਥੇ ਕੀ ਕੀ ਪ੍ਰੋਬਲਮ ਹੈ। ਪਹਿਲਾਂ ਤਾਂ ਆਸ ਸੀਗੀ ਸਾਲ 'ਚ, ਦੋ ਸਾਲ 'ਚ, ਢਾਈ ਸਾਲ 'ਚ, ਤਿੰਨ ਸਾਲ 'ਚ ਵੀ ਸਰਕਾਰਾਂ ਸੜਕਾਂ ਬਣਾ ਦੇਣਗੀਆਂ। ਚਲੋ ਕਈ ਵਾਰ ਕੰਮ ਕਾਰ ਸ਼ੁਰੂ ਕਰਨ ਨੂੰ ਟਾਈਮ ਲੱਗ ਜਾਂਦਾ, ਪਰ ਹੁਣ ਤਿੰਨ ਸਾਲ ਦਾ ਸਮਾਂ ਬੀਤ ਗਿਆ। ਇੱਕ ਨੀਤੀ ਬਣੀ ਹੋਈ ਹੈ, ਕੋਈ ਵੀ ਸੜਕ ਜੇ ਬਣਦੀ ਹੈ ਤਾਂ ਉਹ ਸੜਕ ਦੀ ਮਨਿਆਦ ਪੰਜ ਸਾਲ ਗਿਣੀ ਜਾਂਦੀ ਹੈ। ਪੰਜ ਸਾਲ ਤੋਂ ਬਾਅਦ ਐਟੋਮੈਟਿਕਲੀ ਸਰਕਾਰ ਨੇ ਉਹ ਸੜਕ ਆ ਜਿਹੜੀ ਦੁਬਾਰਾ ਬਣਾਉਣੀ ਹੁੰਦੀ ਹੈ। ਆਹ ਜਿਵੇਂ ਤੁਹਾਡੀ ਸੜਕ ਆ ਰਜਿੰਦਰਗੜ੍ਹ ਤੋਂ ਜੀਟੀ ਰੋਡ ਤੋਂ ਲੈ ਕੇ ਬਾਇਆ ਬਰਾਸ, ਰਾਮਪੁਰ, ਰਸੂਲਪੁਰ ਤੱਕ, ਇਹ ਪ੍ਰਧਾਨ ਮੰਤਰੀ ਯੋਜਨਾ 'ਚ ਸੜਕ ਬਣੀ। ਇਸ ਸੜਕ ਨੂੰ ਤੁਸੀਂ ਜਦੋਂ ਪੰਜ ਸਾਲ ਪੂਰੇ ਹੋਣੇ ਨੇ ਤਾਂ ਤੁਹਾਡੇ ਕੋਲੋਂ ਡਿਪਾਰਟਮੈਂਟ ਕੋਲੋਂ ਇਹਦਾ ਐਨ ਓ ਸੀ ਲੈਣਾ। ਐਨ ਓ ਸੀ ਤੋਂ ਬਾਅਦ ਜਦੋਂ ਸੜਕ ਜਿਹੜੀ ਟੈਂਡਰ ਹੁੰਦਾ, ਉਹਦਾ ਪਹਿਲਾਂ ਠੇਕੇਦਾਰ ਨੂੰ ਉਹਦੀ ਸਿਕਿਉਰਿਟੀ ਜਮ੍ਹਾਂ ਕਰਾਉਣੀ ਪੈਂਦੀ ਹੈ। ਜਿੰਨਾ ਚਿਰ ਉਹ ਐਨ ਓ ਸੀ ਲੈਣ ਤੋਂ ਬਾਅਦ ਜਦੋਂ ਕਲੀਅਰ ਹੋ ਗਈ ਸੜਕ ਵੀ ਠੀਕ ਹੈ, ਤਾਂ ਉਸ ਤੋਂ ਬਾਅਦ ਉਹ ਪੈਸੇ ਆਪਣੀ ਸਿਕਿਉਰਿਟੀ ਵਾਪਸ ਲੈ ਸਕਦਾ। ਮੈਂ ਕਿਹਾ ਉਹਨੇ ਸਿਕਿਉਰਿਟੀ ਵਾਪਸ ਲੈ ਜਾਣੀ ਹੈ ਮਹਿਕਮੇ ਨਾਲ ਮਿਲੀ ਭੁਗਤ ਕਰਕੇ। ਮੈਂ ਕਿਹਾ ਤੁਸੀਂ ਇਹਨੂੰ ਪੈਚ ਲਵਾ ਲਓ, ਘੱਟੋ ਘੱਟ ਰਿਪੇਅਰ ਕਰਾ ਲਓ। ਚਲੋ ਜੀ, ਉਹਨਾਂ ਨੇ ਵੀ ਕਿਹਾ, ਮੈਂ ਵੀ ਡੀਸੀ ਸਾਹਿਬ ਕੋਲ ਜਾ ਕੇ ਆਇਆ ਤਾਂ ਜੀਟੀ ਰੋਡ ਤੋਂ ਲੈ ਕੇ ਚੁੰਨੀ ਮਾਜਰੇ ਤੱਕ ਉਰੇ ਤੱਕ ਪੈਚ ਲੱਗੇ। ਗਾਹਾਂ ਉਹ ਮਿਲੀ ਭੁਗਤ ਕਰਕੇ ਪੈਸੇ ਲੈ ਕੇ ਆਪਣਾ ਲੰਘ ਗਿਆ। ਇਹ ਛੇ ਮਹੀਨੇ ਪਹਿਲਾਂ ਦੀ ਗੱਲ ਆ, ਤੁਹਾਨੂੰ ਵੀ ਪਤਾ ਹੋਣਾ ਇੱਥੇ ਤੱਕ ਲੱਗੇ ਦੀ ਟੋਟਾ ਆ। ਤੇ ਉਹ ਤੋਂ ਬਾਅਦ ਹੁਣ ਆਹ ਜਿਹੜੀ ਸੜਕ ਤੇ ਆਪਾਂ ਖੜੇ ਆ, ਹੁਣ ਇਹਦੀ ਹਿਸਟਰੀ ਇਹ ਹੈ ਵੀ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਇਹ ਸੜਕ ਦਾ ਟੈਂਡਰ ਹੋਇਆ, ਖੇੜੇ ਤੋਂ ਲੈ ਕੇ ਇਹ ਪੁਲੀ ਤੱਕ ਇਹਦਾ ਟੈਂਡਰ ਹੋ ਗਿਆ। ਉਹ ਪੁਲੀ ਤੋਂ ਲੈ ਕੇ ਆਹ ਪੁਲੀ ਤੱਕ ਇਹਦੇ ਉੱਤੇ ਆਰ ਸੀ ਸੀ ਪੈਣੀ ਦੀ, ਸੀਮੈਂਟਡ ਇਹ ਸੜਕ ਬਣਨੀ ਸੀਗੀ। ਹੁਣ ਠੇਕੇਦਾਰ ਨੇ ਕੀ ਕਰਿਆ? ਪਹਿਲਾਂ ਤਾਂ ਉਹਨੇ ਪਿੱਛੇ ਪਿੱਛੇ ਬਣਾਤੀ, ਪੈਸੇ ਲੈ ਗਿਆ ਆਪਣੇ। ਆਹ ਟੋਟੇ ਦੇ ਥੋੜੇ ਜਿਹੇ ਪੈਸੇ ਉਹਦੀ ਸਿਕਿਉਰਿਟੀ ਯਾਰ ਪੈਸੇ ਥੋੜੇ ਜਿਹੇ ਪਾਏ ਸੀਗੇ। ਹੁਣ ਉਹਨੇ ਕੀ ਕਰਿਆ? ਆਹ ਮਹੀਨਾ ਕੁ ਪਹਿਲਾਂ ਮਿਲੀ ਭੁਗਤ ਕਰਕੇ ਐਕਸ਼ਨ ਨਾਲ ਆਹ ਸਾਰੇ ਪੈਸੇ ਲੈ ਗਿਆ, ਸੜਕ ਬਣਾ ਕੇ ਨਹੀਂ ਗਿਆ, ਪੈਸੇ ਖਾ ਗਿਆ। ਇਹਦੇ ਵਿੱਚ ਚਾਹੇ ਦਸ ਲੱਖ ਲਾ ਲਓ, ਚਾਹੇ ਪੰਦਰਾਂ ਲੱਖ ਲਾ ਲਓ। ਸੋ ਮੇਰਾ ਕਹਿਣ ਦਾ ਮਤਲਬ ਹੈ ਵੀ ਇਹ ਦੋ ਹਜ਼ਾਰ ਇੱਕੀ ਦੇਖੋ, ਵੀਹ ਇੱਕੀ ਕਦ ਤੀ, ਵੀਹ ਇੱਕੀ ਤੋਂ ਬਾਅਦ ਟੈਂਡਰ ਹੋਇਆ, ਤੁਹਾਨੂੰ ਵੀ ਪਤਾ ਪਿਛਲੀ ਸੜਕ ਬਣੀ ਆ, ਆਹ ਵਿਚਾਲੇ ਛੱਡ ਗਿਆ। ਕੀ ਗੱਲ ਵੀ ਸਾਡਾ ਲੋਕਾਂ ਦਾ ਕੀ ਕਸੂਰ ਹੈ? ਪੈਸੇ ਸਾਡੇ ਟੈਕਸਾਂ ਰਾਹੀਂ ਤੁਸੀਂ ਦਿੰਦੇ ਹੋ, ਚਾਹੇ ਕੋਈ ਸਿੰਖਾਂ ਦੀ ਡੱਬੀ ਵੀ ਲੈ ਕੇ ਆਉਂਦਾ ਉਹ ਵੀ ਟੈਕਸ ਦੇ ਕੇ ਆਉਂਦਾ, ਚਾਹੇ ਕੋਈ ਸਰਫ ਲੈਂਦੇ ਹਾਂ, ਚਾਹੇ ਸਾਬਣ ਲੈਂਦੇ ਹਾਂ, ਚਾਹੇ ਕੱਪੜਾ ਲੈਂਦੇ ਹਾਂ, ਚਾਹੇ ਮੋਬਾਈਲ ਲੈਂਦੇ ਹਾਂ, ਹਰ ਚੀਜ਼ ਦਾ, ਚਾਹੇ ਮੋਬਾਈਲ ਆਪਾਂ ਰੀਚਾਰਜ ਕਰਾਉਂਦੇ ਹਾਂ, ਉਹਦੇ ਵਿੱਚੋਂ ਵੀ ਜੇ ਤਿੰਨ ਸੌ ਦਾ ਕਰਾਉਂਦੇ ਹਾਂ ਤਾਂ ਤੀਹ ਰੁਪਏ ਚਾਲੀ ਰੁਪਏ ਟੈਕਸ ਜਾਂਦਾ। ਸਾਡੇ ਸੜਕਾਂ, ਸਾਡਾ ਪੈਸਾ, ਪਰ ਲੁੱਟ ਕੇ ਕੋਈ ਹੋਰ ਲੈ ਗਿਆ, ਅਸੀਂ ਨਰਕ 'ਚ ਨੂੰ ਲੰਘ ਰਹੇ ਹਾਂ। ਅੱਜ ਕੱਲੀ ਕੱਲੀ ਸੜਕਾਂ ਰਜਿੰਦਰਗੜ੍ਹ ਹੰਸਾਲੀ ਤੋਂ ਰਜਿੰਦਰਗੜ੍ਹ ਵਾਲਾ ਟੁੱਟਾ, ਤੁਸੀਂ ਦੇਖੋ ਵੀ ਦੋ ਸਾਲ ਹੋ ਗਏ ਬੱਟਿਆਂ ਦੇ ਉੱਤੇ ਨੂੰ ਲੰਘ ਰਹੇ, ਦੋ ਸਾਲ ਦੋ ਸਾਲ ਤੋਂ ਰੋੜੇ ਪਏ ਨੇ, ਕੋਈ ਪ੍ਰੀਮਿਕਸ ਨਹੀਂ ਪਾਉਣ ਆਇਆ। ਕੀ ਗੱਲ ਵੀ ਕਿੱਥੇ ਸੁੱਤੇ ਪਿਆ ਪ੍ਰਸ਼ਾਸਨ? ਆਹ ਰੋਡ ਆ ਸਾਡਾ।
ਆਹ ਰੋਡ ਦੇ ਉੱਤੇ ਟਿੱਪਰ ਲੰਘਦੇ ਨੇ, ਅਸੀਂ ਤਾਂ ਕੋਈ ਮੋਟਰਸਾਈਕਲ ਲੈ ਕੇ ਚਲੇ ਜਾ, ਸਾਡਾ ਤਾਂ ਜਦੀ ਚਲਾਨ ਹੋ ਜਾਂਦਾ। ਇੱਥੇ ਬ- ਲ- ਲੰਘਦਾ ਵੀਹ ਟਨ ਪਾਸ ਆ, ਉਹ ਪੰਜਾਹ ਪੰਜਾਹ ਟਨ, ਸੱਠ ਸੱਠ ਟਨ ਪਾ ਕੇ ਇੱਥੇ ਲੰਘ ਰਹੇ ਨੇ ਟਿੱਪਰ। ਕੋਈ ਐਸਐਚਓ ਨਹੀਂ ਦੇਖਦਾ, ਕੋਈ ਡੀਐਸਪੀ ਨਹੀਂ ਦੇਖ ਰਿਹਾ, ਕੋਈ ਡੀਸੀ ਨਹੀਂ ਦੇਖ ਰਿਹਾ। ਸਾਰੇ ਸਾਰੇ ਪਾਸੇ ਮਤਲਬ ਪੂਰੀ ਗੁੰਡਾਗਰਦੀ ਚੱਲ ਰਹੀ ਹੈ। ਅੱਜ ਕੋਈ ਸੜਕ, ਚਾਹੇ ਤੁਸੀਂ ਦੇਖੋ ਆ ਖੇੜੀ ਵਾਲੀ ਭਾਈਕੀ ਵਾਲੀ ਸੜਕ ਚਲੇ ਜਾਓ, ਚਾਹੇ ਬੀਪਰ ਵਾਲੀ ਚਲੇ ਜਾਓ ਬਰਾਸ ਤੋਂ, ਚਾਹੇ ਇੱਧਰਲੇ ਪਾਸੇ ਨੂੰ ਚਲੇ ਜਾਓ ਸਲੇਮਪੁਰ ਕਨੀ ਨੂੰ ਪੁਲੀ ਨੂੰ, ਚਾਹੇ ਚੋਲਟੀ ਖੇੜੀ ਵਾਲੀ ਸੜਕ ਚਲੇ ਜਾਓ, ਚਾਹੇ ਤਿੰਬਰਪੁਰ ਵਾਲੀ ਚਲੇ ਜਾਓ, ਇੱਕ ਵੀ ਸੜਕ ਚੱਜ ਦੀ ਨਹੀਂ ਹੈ। ਅੱਜ ਦੇਖੋ ਤੁਸੀਂ, ਪੰਜਾਬ ਦੇ ਵਿੱਚ ਹਰ ਸਾਲ ਸ- ਸੜਕਾਂ ਮਾਰਚ ਦੇ ਵਿੱਚ ਜਾ ਕੇ ਪੈਂਡਿੰਗ ਹੁੰਦੀਆਂ ਨੇ। ਦੋ ਹਜ਼ਾਰ ਸੋਲਾਂ ਸਤਾਰਾਂ ਵਾਲੀਆਂ ਸੜਕਾਂ ਇੱਕ ਦੋ ਹਜ਼ਾਰ ਇੱਕੀ ਬਾਈ ਚ ਬਣਨੀਆਂ ਸੀਗੀਆਂ। ਤੁਹਾਡੇ ਧਿਆਨ ਚ ਲਿਆਉਣਾ ਚਾਹੁੰਦਾ ਮੈਂ ਗੱਲ, ਕਿਸੇ ਨੂੰ ਸਵਾਲ ਕਰ ਲਿਓ। ਦੋ ਹਜ਼ਾਰ ਇੱਕੀ ਬਾਈ ਚ ਉਹ ਸੜਕਾਂ ਬਣਨੀਆਂ ਸੀਗੀਆਂ, ਉਹ ਕਿਸੇ ਨੇ ਨਹੀਂ ਬਣਾਈਆਂ, ਉਹ ਪੈਂਡਿੰਗ ਹੋ ਗਿਆ। ਉਹ ਤੋਂ ਬਾਅਦ ਜਿਹੜਾ ਸਤਾਰਾਂ ਅਠਾਰਾਂ ਦਾ ਕੋਟਾ ਸੀਗਾ, ਉਹ ਬਾਈ ਤੇਈ ਚ ਬਣਨਾ ਸੀਗਾ, ਉਹ ਵੀ ਪੈਂਡਿੰਗ ਹੋ ਗਿਆ। ਹਰੇਕ ਸਾਲ ਹਜ਼ਾਰ ਸੜਕ, ਪੰਦਰਾਂ ਸੌ ਸੜਕ ਪੈਂਡਿੰਗ ਹੋ ਰਹੀ ਹੈ। ਉਹ ਤੋਂ ਬਾਅਦ ਉੱਨੀ ਵੀਹ ਵਾਲਾ ਜਾ ਕੇ ਤੇਈ ਚੌਵੀ ਚ ਬਣਨਾ ਸੀਗਾ, ਉਹ ਵੀ ਪੈਂਡਿੰਗ ਹੋ ਗਿਆ। ਉਹ ਤੋਂ ਬਾਅਦ ਵੀਹ ਇੱਕੀ ਵਾਲਾ ਜਾ ਕੇ ਆ ਚੌਵੀ ਪੱਚੀ ਚ ਪੈਂਡਿੰਗ ਹੋ ਗਿਆ ਮਾਰਚ ਚ। ਹੁਣ ਚਾਰ ਸਾਲ ਦੀਆਂ ਸੜਕਾਂ ਇਕੱਠੀਆਂ ਹੋ ਗਈਆਂ। ਜਿਹੜੇ ਲੋਕ ਵਿਕਾਸ ਦੀਆਂ ਗੱਲਾਂ ਕਰਦੇ ਨੇ ਵੀ ਅਸੀਂ ਐਂ ਕਿ ਇੱਕ ਸਾਲ ਦੀ ਸੜਕ ਤਾਂ ਬਣਦੀ ਨਹੀਂ। ਜੇ ਇੱਕ ਅੱਜ ਪੰਜਾਬ ਦੇ ਹਾਲਾਤ ਨੇ ਵੀ ਪੰਜਾਬ ਦੇ ਵਿੱਚ ਦੋ ਹਜ਼ਾਰ ਸੋਲਾਂ ਸਤਾਰਾਂ ਦੀਆਂ ਸ- ਸੜਕਾਂ ਜਿਹੜੀਆਂ ਦੋ ਹਜ਼ਾਰ ਵੀਹ ਇੱਕੀ ਜਾ ਕੇ ਬਣਨੀਆਂ ਤੀਆਂ, ਉਹ ਸੜਕਾਂ ਨਹੀਂ ਉਹ ਸੜਕਾਂ ਨਹੀਂ ਬਣ ਰਹੀਆਂ। ਉਹ ਸੜਕਾਂ ਤੋਂ ਬਣਦੀਆਂ ਬਣਦੀਆਂ ਚਾਰ ਸਾਲ ਦੀਆਂ ਇਕੱਠੀਆਂ ਹੋ ਗਈਆਂ, ਕਿਵੇਂ ਬਣਨਗੀਆਂ? ਸੋ ਅਸੀਂ ਇਸ ਕਰਕੇ ਤੁਹਾਨੂੰ ਤੁਹਾਡੇ ਧਿਆਨ ਚ ਲਿਆਉਣਾ ਵੀ ਦੇਖੋ, ਸਾਡਾ ਹੱਕ ਆ ਇਹ, ਚਾਹੇ ਕੋਈ ਸੜਕਾਂ ਬਣਾਉਣੀਆਂ ਨੇ, ਚਾਹੇ ਕੋਈ ਪਿੰਡਾਂ ਦੇ ਅ, ਆਪਾਂ ਨੇ ਲੋਕਲ ਕੰਮ ਕਰਾਉਣੇ ਨੇ, ਚਾਹੇ ਕੋਈ ਕਿਸੇ ਦੀ ਪੈਨਸ਼ਨਾਂ ਦਾ ਕੰਮ ਆ, ਚਾਹੇ ਕੋਈ ਹੋਰ ਸਾਡੇ ਇਲਾਕੇ ਦਾ ਕੰਮ ਹੈ, ਉਹ ਸਾਰੇ ਕੰਮ ਸਾਡਾ ਰਾਈਟ ਆ। ਕਿਸੇ ਨੇ ਸਾਨੂੰ ਦਾਨ ਨਹੀਂ ਦਿੱਤੇ, ਨਾ ਕੋਈ ਕੋਲੋਂ ਜੇਬ ਚਲਾਉਂਦਾ, ਚਾਹੇ ਕੋਈ ਐਮਐਲਏ ਹੋਵੇ, ਚਾਹੇ ਕੋਈ ਮੰਤਰੀ ਹੋਵੇ, ਚਾਹੇ ਕੋਈ ਡੀਸੀ ਹੋਵੇ। ਸਾਡਾ ਹੀ ਪੈਸਾ ਸਾਡੇ ਕੋਲੇ ਆਉਣਾ, ਇਹ ਸਾਡਾ ਹੱਕ ਹੈ। ਸੋ ਇਸ ਕਰਕੇ ਸਾਨੂੰ ਵੀ ਥੋੜਾ ਜਿਹਾ ਤਹਈਆ ਕਰਨਾ ਚਾਹੀਦਾ। ਜਿਹੜਾ ਸਰਕਾਰ ਦਾ ਨੁਮਾਇੰਦਾ ਜੇ ਸਾਡੇ ਕੋਲ ਆਉਂਦਾ, ਅਗਲੀਆਂ ਇਲੈਕਸ਼ਨਾਂ 'ਚ ਹਰ ਇੱਕ ਨੇ ਆਉਣਾ, ਵੀ ਤੁਹਾਡੇ ਕੋਲ ਕੋਈ ਆਗੂ ਆਉਂਦਾ, ਉਹਨੂੰ ਕਹੋ ਭਾਈ ਪਹਿਲਾਂ ਸਾਡਾ ਪਿਛਲਾ ਕੰਮ ਕਰਾ, ਜਿਹੜੀਆਂ ਸਾਡਾ ਲੰਘਣਾ ਸਾਨੂੰ ਸੌਖਾ ਹੋਵੇ ਘੱਟੋ ਘੱਟ। ਜੇ ਅਸੀਂ ਜਾਵਾਂਗੇ, ਸਾਡੇ ਕਿਸੇ ਨੇ ਡਿਊਟੀ ਤੇ ਜਾਣਾ, ਕਿਸੇ ਨੇ ਆਪਣਾ ਕ- ਅ, ਕੋਈ ਅ, ਸ਼ਹਿਰ ਜਾਣਾ, ਕਿਸੇ ਨੇ ਦਵਾਈ ਲੈਣ ਜਾਣਾ, ਲੰਘਣ ਨੂੰ ਸਾਨੂੰ ਰਸਤਾ ਨਹੀਂ ਰਿਹਾ। ਸੋ ਇਸ ਕਰਕੇ ਤੁਹਾਨੂੰ ਅਸੀਂ ਇਹ ਬੇਨਤੀ ਕਰਨ ਆਏ ਹਾਂ ਵੀ ਤੁਸੀਂ ਆਪਣਾ ਇਕਮੁੱਠ ਹੋ ਕੇ ਆਪਣੇ ਪਿੰਡ ਦੀ ਜਿਹੜੀ ਕੋਈ ਗੱਲਬਾਤ ਆ, ਚਾਹੇ ਤੁਹਾਡੇ ਕੋਈ ਪਾਣੀ ਦੀ ਸਮੱਸਿਆ, ਚਾਹੇ ਕੋਈ ਸੜਕ ਦੀ ਸਮੱਸਿਆ, ਚਾਹੇ ਕੋਈ ਨਾਲੀ ਦੀ ਸਮੱਸਿਆ, ਇਹ ਸਾਰੀਆਂ ਤੁਸੀਂ ਇਕਮੁੱਠ ਹੋ ਕੇ ਜਿਹੜਾ ਵੀ ਕੋਈ ਨੁਮਾਇੰਦਾ ਉਹਦਾ ਮੂਹਰੇ ਰੱਖੋ ਔਰ ਸ਼ਰਤ ਰੱਖੋ ਆਪਣੀ, ਜਿੰਨਾ ਚਿਰ ਤੂੰ ਇਹ ਕੰਮ ਨਹੀਂ ਕਰਦਾ ਉਨਾ ਚਿਰ ਬਾਈ ਸਾਡੇ ਪਿੰਡ ਤੈਨੂੰ ਕੁਝ ਨਹੀਂ ਮਿਲਣਾ, ਜਿਹੜਾ ਮਰਜ਼ੀ ਹੋਵੇ, ਚਾਹੇ ਅਸੀਂ ਵੀ ਹੋਈਏ ਕੱਲ੍ਹ ਨੂੰ, ਸਾਡੇ ਕੋਲ ਵੀ ਸ਼ਰਤ ਰੱਖਣੀ ਚਾਹੀਦੀ ਸਾਨੂੰ, ਕਿਉਂਕਿ ਜੇ ਅਸੀਂ ਆਪਣਾ ਕੰਮੇ ਨਹੀਂ ਕਰਾਵਾਂਗੇ, ਅਸੀਂ ਇਹਨਾਂ ਦਾ ਇਹਨਾਂ ਨੂੰ ਕਿੱਥੇ ਫੋੜੇ ਤੇ ਲਾਉਣਾ ਫਿਰ? ਫਿਰ ਇਹਨਾਂ ਤੋਂ ਅਸੀਂ ਕੀ ਕਰਾਉਣਾ ਲੀਡਰਾਂ ਤੋਂ? ਆਹ ਠੇਕੇਦਾਰ ਨੂੰ ਨਹੀਂ ਤਾਂ ਕੋਰਟ 'ਚ ਘੜੀਸਾਂਗੇ, ਨਹੀਂ ਆ ਤੁਹਾਡੇ ਪ੍ਰੀਮਿਕਸ ਪਵਾ ਕੇ ਛੱਡਾਂਗੇ, ਜਿਹੜੀ ਆ ਤੁਹਾਡੀ ਦੂਈ ਆਰਸੀਸੀ ਨਹੀਂ। ਆਹ ਚਿੱਠੀ ਬਣਾ ਲਈ ਅਸੀਂ, ਇਹਦੇ ਉੱਤੇ ਤੁਹਾਡੇ ਕਰਾਉਣੇ ਸਾਈਨ। ਇਹ ਸਾਈਨ ਕਰਾ ਕੇ ਅਸੀਂ ਇਹ ਤੋਂ ਬਾਅਦ ਇੱਕ ਵਾਰ ਡੀਸੀ ਨੂੰ ਮੰਗ ਪੱਤਰ ਦੇਣਾ। ਇਹ ਉਦੋਂ ਬਾਅਦ ਪੰਦਰਾਂ ਦਿਨ ਦਾ ਟਾਈਮ ਦੇਵਾਂਗੇ, ਨਾ ਕੋਈ ਕੰਮ ਹੋਇਆ ਤਾਂ ਸੰਘਰਸ਼ ਕਰਾਂਗੇ।
ਮੈਂ ਜਗਵੀਰ ਸਿੰਘ ਹੈ ਜੀ, ਮੈਂ ਚੁੰਨੀ ਮਾਜਰੇ ਦਾ ਰਹਿਣ ਵਾਲਾ। ਸਾਡੇ ਜੀਟੀ ਰੋਡ ਤੋਂ ਲੈ ਕੇ ਚੁੰਨੀ ਤੱਕ ਇਹ ਅਠਾਰਾਂ ਫੁੱਟੀ ਸੜਕ ਜਾਂਦੀ ਹੈ, ਇਹਦਾ ਬਹੁਤ ਬੁਰਾ ਹਾਲ ਹੈ ਜੀ। ਇੱਧਰ ਇਹ ਖੇੜੇ ਹੰਸਾਲੀ ਤੋਂ ਲੈ ਕੇ ਚੁੰਨੀ ਮਾਜਰੇ ਤੱਕ ਸੜਕ ਆਉਂਦੀ ਹੈ, ਇਹਦਾ ਬਹੁਤ ਬਹੁਤ ਬੁਰਾ ਹਾਲ ਆ। ਪੰਜ ਛੇ ਸਾਲ ਹੋ ਗਏ, ਸਾਡੀ ਕੋਈ ਵੀ ਸੜਕ ਨਹੀਂ ਬਣੀ ਅਜੇ ਤੱਕ। ਇਹ ਸਾਡਾ ਸਰਕਾਰ ਨੂੰ ਇਹੀ ਹੈ ਵੀ ਸਾਡੀਆਂ ਸੜਕਾਂ ਬਣਾਈਆਂ ਜਾਣ ਤੇ ਸਾਨੂੰ ਰਾਹਗੀਰ ਨੂੰ ਇੱਥੇ ਦਰਗਾਹ ਹੈ ਆਪਣਾ ਰਾਸ, ਉੱਥੇ ਜਾਂਦੇ ਨੇ ਮੁਸਲਮਾਨ ਭਾਈ, ਉਹਨਾਂ ਨੂੰ ਬਹੁਤ ਦਿੱਕਤਾਂ ਆਉਂਦੀਆਂ, ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੰਦ ਬੋਲਦਾ ਜੀ। ਅਸੀਂ ਸਾਰੀਆਂ ਸਰਕਾਰਾਂ ਕੋਲ ਬੇਨਤੀਆਂ ਕਰ ਰਹੇ ਹਾਂ, ਸਾਡੀ ਕਿਸੇ ਨੇ ਨਹੀਂ ਸੁਣੀ ਜੀ। ਸੜਕ ਦਾ ਬਹੁਤ ਬੁਰਾ ਹਾਲ ਹੈ। ਕਮ ਸੇ ਕਮ ਪੰਦਰਾਂ ਵੀਹ ਘਰ ਇਹਦੇ ਤੇ ਰਹਿੰਦੇ ਜੀ, ਜਿਹੜੇ ਦਵਾਈ ਲੈਣ ਵੀ ਨਹੀਂ ਜਾ ਸਕਦੇ, ਇੰਨਾ ਪਾਣੀ ਚੜ੍ਹਦਾ ਜੀ। ਚੁੰਨੀ ਮਾਜਰੇ ਦਾ ਬਹੁਤ ਮਾੜਾ ਹਾਲ ਹੈ ਜੀ। ਕੋਈ ਨਹੀਂ ਸਾਡੀ ਅੱਜ ਤੱਕ ਸੁਣਵਾਈ ਹੋਈ।
ਕੀ ਮੰਗ ਕਰਦੇ ਹੋ?
ਹਾਂ, ਇਹ ਮੰਗ ਹੈ ਜੀ ਸਾਡੀ, ਸਭ ਤੋਂ ਪਹਿਲਾਂ ਸੜਕ ਬਣਨੀ ਚਾਹੀਦੀ ਹੈ ਜੀ। ਕੋਈ ਸਰਕਾਰ ਨੇ ਨਹੀਂ ਸੁਣੀ, ਕੋਈ ਐਮਐਲਏ ਨੇ ਨਹੀਂ ਸੁਣੀ ਜੀ।